ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, ਪੰਤਾਲੀ ਸਾਲ ਲੱਗ ਗਏ ਸਾਨੂੰ ਇੱਧਰ। ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ ਦੋ ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਤੂੰ ਮੁੱਖ ਮੰਤਰੀ ਐ, ਉਹ ਇੰਨੀ ਤਾਂ ਗੱਲ ਕੋਈ ਸਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ। ਕਰਾਂਗੇ ਅਸੀਂ ਵਿਰੋਧ, ਐਮਾਜ਼ੋਨ ਦਾ ਵੀ ਕਰਾਂਗੇ ਜਿਹਦੇ ਤੂੰ ਗੀਤ ਗਾਉਣਾ, ਪਰਚੂਨ ਖੇਤਰ ਨੂੰ ਵੀ ਬਚਾਵਾਂਗੇ। ਸੱਸ ਨੂੰਹ ਦੇ ਰੌਲੇ 'ਚ ਵੀ, ਏਜੰਟਾਂ ਦੇ ਰੌਲੇ 'ਚ ਵੀ, ਸੱਸਾਂ ਸਾਡੀਆਂ, ਨੂੰਹਾਂ ਸਾਡੀਆਂ। ਤੇਰਾ ਕੋਈ ਕਾਨੂੰਨ ਬਣਿਆ ਹੋਇਆ ਕਿ ਕਿਸੇ ਨੂੰਹ ਧੀ ਨੂੰ ਜਦੋਂ ਕਿਸੇ ਨੇ ਛੱਡਤਾ, ਉਹਦੀ ਕਿਤੇ ਫਰਿਆਦ ਕੋਈ ਸੁਣਨ ਵਾਲਾ ਕੋਈ ਅਦਾਰਾ ਹੈਗਾ ਇੱਥੇ? ਜੇ ਕਿਸੇ ਘਰ ਦਾ ਨਿਪਟਾਰਾ ਕਰਨ ਦੀ ਖਾਤਰ ਇਹ ਵਿੱਚ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ, ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ? ਭਗਵੰਤ ਮਾਨ ਸਾਹਿਬ, ਜਦੋਂ ਲੋਕ ਉੱਠ ਖੜਦੇ ਨੇ ਬਾਈ, ਤੁਸੀਂ ਲੱਭਦੇ ਵੀ ਨਹੀਂ, ਤੁਹਾਨੂੰ ਆਪਦੇ ਦੇਸ਼ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਦੀ। ਜੇ ਪੁੱਛਣਾ ਹੋਵੇ ਤਾਂ ਬੰਗਲਾਦੇਸ਼ ਵਾਲਿਆਂ ਨੂੰ ਪੁੱਛ ਲੈ, ਸ੍ਰੀਲੰਕਾ ਵਾਲਿਆਂ ਨੂੰ ਪੁੱਛ ਲੈ, ਹੋਰ ਕਿੰਨੇ ਮੁਲਕ ਨੇ, ਇਹਨਾਂ ਨਾਲ ਟੱਕਰ ਲੈ ਕੇ ਨਹੀਂ ਕੋਈ ਬਚਿਆ। ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਉਹ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ, ਉਹ ਏਜੰਟਾਂ ਕੋਲ ਹੀ ਜਾਣਗੇ। ਕਿਹੜੇ ਖੂਹ 'ਚ ਡਿੱਗਣ ਉਹ ਦੱਸ ਤਾਂ ਦੇ, ਕਿੰਨਿਆਂ ਦਾ ਬੇਰੁਜ਼ਗਾਰੀ ਭੱਤਾ ਲਾਇਆ ਹੋਇਆ ਤੇਰਾ? ਇਸ ਕਰਕੇ ਮਾਨ ਸਾਹਿਬ, ਤੂੰ ਮੂੰਹ ਬੰਦ ਰੱਖਿਆ ਕਰ, ਵਧੀਆ ਰਹੇ। ਨਵਦੀਪ ਦਾ ਬਿਆਨ ਪੜ੍ਹਿਆ, ਕਹਿੰਦਾ ਦੋ ਹਜ਼ਾਰ ਸਤਾਈ ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਤੂੰ ਡਿਬਰੂਗੜ੍ਹ ਨਾ, ਸਾਨੂੰ ਜਰਮਨੀ ਦੀ ਜੇਲ੍ਹ 'ਚ ਭੇਜ ਦੇ। ਤੇਰੇ ਵਰਗੇ ਬਥੇਰੇ ਆਏ ਇੱਥੇ ਪਹਿਲਾਂ, ਡਰਦੇ ਆ ਯਾਰ ਅਸੀਂ। ਚੂਹਾ ਐਡਾ ਅਣਜਾਣ ਨਹੀਂ ਜਿਹਨੂੰ ਇਹ ਨਾ ਪਤਾ ਹੋਵੇ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ। ਬਾਈ, ਸਾਨੂੰ ਪਤਾ ਹੈ, ਝਪਟਾਂ ਮਾਰੋਗੇ ਸਾਡੇ ਤੇ, ਪਰ ਸਾਡਾ ਇਹ ਦਾਅਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦੱਬ ਨਹੀਂ ਸਕਦੀ। ਦਾਅਵੇ ਨਾਲ ਕਹਿੰਦਾ, ਫੜ ਲੈ, ਕਰਦੇ ਬੰਦ ਜੇਲ੍ਹਾਂ 'ਚ। ਪਹਿਲੀ ਵਾਰ ਨਹੀਂ ਹੈ ਇਹ, ਇਤਿਹਾਸ ਹੈ ਪੰਜਾਬ ਦਾ ਬਹੁਤ ਲੰਮਾ। ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ। ਪੁੱਛ ਲੈ ਮਾੜਾ ਮੋਟਾ ਕਿਸੇ ਤੋਂ। ਸਾਨੂੰ ਪਤਾ ਹੈ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੀ ਨੇ, ਸਾਨੂੰ ਪਤਾ ਤੂੰ ਕਿਹਦੀ ਖਾਤਰ ਕੱਢਦਾ ਇਹ, ਸਾਨੂੰ ਪਤਾ ਵੀ ਰਾਜਪੁਰੇ ਦਾ ਸਮਾਰਟ ਸ਼ਹਿਰ ਬਣਾ ਰਿਹਾ ਉਹ ਕੀ ਚੀਜ਼ ਹੈ। ਸਾਡੇ ਨਾਲ ਮੀਟਿੰਗ ਦੇ ਵਿੱਚ ਤੂੰ ਆਪ ਮੰਨਿਆ ਕਿ ਜਿਹੜੀ ਵੱਟ ਦੇ ਨਾਲ ਲੱਗਦੀ ਜ਼ਮੀਨ ਦਾ ਅੱਸੀ ਲੱਖ ਮਿਲ ਰਿਹਾ ਹੈ, ਉਹਦੇ ਨਾਲ ਲੱਗਦੀ ਜ਼ਮੀਨ ਦਾ ਬਿਆਲੀ ਲੱਖ ਕਿਵੇਂ ਹੋ ਜੂ? ਆ ਤੇਰੀਆਂ ਗੱਲਾਂ ਕਿੱਧਰ ਗਈਆਂ? ਸੰਯੁਕਤ ਮੋਰਚੇ ਦੇ ਸੱਦੇ ਤੇ ਐਮਐਲਏ ਦੇ ਦਰਵਾਜ਼ੇ ਤੇ ਬੈਠੇ ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਅੱਜ ਸਾਰੇ ਪੰਜਾਬ ਦੇ ਐਮਐਲਏ ਦੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ। ਔਰ ਰੋਸ ਇਸ ਗੱਲ ਦਾ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤੌਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ।
ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ, ਮੈਂ ਵਾਕਆਊਟ ਕਰਕੇ ਆਇਆ। ਜਾਣੀ ਉਹਦੀ ਗੱਲ ਚੋਂ ਹੰਕਾਰ ਦੇਖਦਾ ਸੀ, ਹੰਕਾਰ ਬੋਲਦਾ ਸੀ ਕਿ ਜਾਓ ਲਾ ਲਓ ਮੋਰਚੇ, ਜਿਹੜੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ। ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ, ਤੈਂ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਂਸਲ ਕਰਦਾ। ਤੇਰੀਆਂ ਮੰਨੀਆਂ ਹੋਈਆਂ ਮੰਗਾਂ ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਚੌਵੀ, ਤਿੰਨ ਸਾਲਾਂ ਦੀਆਂ ਦੱਸ ਦੇ ਬਈ ਤੈਂ ਕਿਹੜੀਆਂ ਲਾਗੂ ਕੀਤੀਆਂ ਨੇ। ਤੂੰ ਤਾਂ ਪਹਿਲਾਂ ਹੀ ਕੈਂਸਲ ਕਰੀ ਬੈਠਾ ਹੈ। ਤੈਂ ਤਾਂ ਕਿਹਾ ਸੀ ਕਿ ਹੜ੍ਹ ਪੀੜਤੋ ਤੁਹਾਡੇ ਝੋਨੇ ਦੀ ਦੁਬਾਰਾ ਲਵਾਈ, ਕੱਦੂ ਦੀ ਕਰਵਾਈ, ਪਨੀਰੀ ਦੀ ਲਵਾਈ, ਬੱਕਰੀ ਦੇ ਮੁਰਗੇ ਦੇ ਪੈਸੇ, ਘਰਾਂ ਦੀ ਢਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ। ਤੈਂ ਤਾਂ ਇਹ ਵੀ ਕਿਹਾ ਸੀ ਫਸਲ ਮਰਨ ਤੋਂ ਗੜੇ ਜਿੱਦਣ ਪੈ ਗਏ, ਗਰਦੌਰੀਆਂ ਬਾਅਦ ਚ ਹੋਣਗੀਆਂ, ਪੇਮੈਂਟ ਮੈਂ ਤੁਹਾਡੀ ਪਹਿਲਾਂ ਹੀ ਕਰ ਦੂੰਗਾ। ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ, ਤੂੰ ਮੁੱਖ ਮੰਤਰੀ ਐ। ਉਹ ਇੰਨੀ ਤਾਂ ਗੱਲ ਕੋਈ ਸਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ। ਕਿੱਡਾ ਕੁਫਰ ਤੋਲਿਆ ਤੈਂ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰੀ ਕੇਂਦਰ ਦਾ ਧਰਤਾ। ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, ਪੰਤਾਲੀ ਸਾਲ ਲੱਗ ਗਏ ਸਾਨੂੰ ਇੱਧਰ ਜਥੇਬੰਦੀਆਂ ਵਾਲਿਆਂ ਨੂੰ। ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਸਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਚਲੋ ਸਾਨੂੰ ਤਾਂ ਸਾਡੇ ਤਾਂ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ। ਤੇਰੀ ਬਿਊਰੋਕ੍ਰੇਸੀ ਬੈਠੀ ਸੀ, ਦੋ ਮੰਤਰੀ ਬੈਠੇ ਸੀ ਖੇਤੀ ਵਾਲੇ, ਉਹਨਾਂ ਨੇ ਪਹਿਲੀ ਮੰਗ 'ਚ ਕਿਉਂ ਨਹੀਂ ਟੋਕਿਆ ਵੀ ਯਾਰ ਇਹ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕਾਹਦੇ ਵਾਸਤੇ ਰੱਖਿਆ ਹੋਇਆ ਹੈ? ਚਲ ਉਹ ਵੀ ਅਣਜਾਣ ਹੋਣਗੇ। ਮੁੱਖ ਮੰਤਰੀ ਸਾਹਿਬ, ਤੂੰ ਦੋ ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ? ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ ਦੋ ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ? ਕੀ ਤੈਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਮੈਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਡਾਂਗ ਦੇ ਜ਼ੋਰ ਨਾਲ, ਆਪਦੇ ਹੰਕਾਰ ਨਾਲ, ਆਪਦੀ ਪੁਲਿਸ ਨਾਲ ਲਹਿਰ ਦੀ ਜ਼ਬਾਨ ਬੰਦ ਕਰਨ ਦਾ ਤੈਨੂੰ ਕੋਈ ਭੁਲੇਖਾ ਹੈ? ਪੰਜਾਬ ਨੂੰ ਧਰਨਿਆਂ ਦੀ ਬਣਾ ਲਿਆ। ਇਹ ਕਹਿੰਦੇ ਨੇ ਦੋ ਢਾਈ ਘੰਟੇ ਗੱਲ ਵੀ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ। ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਹੈ? ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿਣਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ, ਪਹਿਲਾਂ ਮੋਰਚਾ ਕੈਂਸਲ ਕਰਕੇ ਆਓ। ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਂਸਲ ਕਰ ਕਰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ। ਤੇਰਾ ਤਾਂ ਕੱਲ ਵੀ ਕਾਲ, ਅੱਜ ਦੀ ਵੀ ਕਾਲ ਸੀ, ਨੌਂ ਤਰੀਕ ਦੀ ਵੀ ਜਿਹੜੀ ਕੱਲ ਲੰਘ ਗਈ। ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ, ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲਓ। ਅਸੀਂ ਨੇ ਕੀਤੀ ਆ ਕੈਂਸਲ ਤਾਂ। ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ, ਕਿਉਂਕਿ ਨੌਂ ਦਸ ਤਰੀਕ ਦਾ ਪ੍ਰੋਗਰਾਮ ਹੈ, ਨੌਂ ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਤੇ ਸੱਦ ਰਹੇ ਹੈ। ਕਹਿੰਦਾ ਤੁਸੀਂ ਐ ਕਹਿੰਦੇ ਹੋ ਵੀ ਤੁਹਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਹੈ ਵੀ ਆ ਮੋਰਚੇ ਤੋਂ। ਤੇਰੀ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ ਪਹਿਲਾਂ ਮੀਟਿੰਗ ਸੱਦ ਲੈਂਦੀ ਹੈ, ਚੱਲਦੇ ਪ੍ਰੋਗਰਾਮ 'ਚ ਵੀ ਸੱਦ ਲੈਂਦੀ ਹੈ, ਉਦੋਂ ਪਹਿਲਾਂ ਵੀ ਸੱਦ ਲੈਂਦੀ ਹੈ। ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ, ਨਾ ਸਾਡੇ ਵਾਸਤੇ ਨਵੀਂ ਹੈ। ਤੇ ਪਹਿਲਾਂ ਵੀ ਸੱਦੀ ਹੈ ਮੀਟਿੰਗ, ਉਹ 'ਚ ਕਿਹੜੀਆਂ ਮੰਗਾਂ ਤੈਂ ਮੰਨ ਲਈਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਹੈ? ਅਸੀਂ ਬਾਅਦ ਚ ਮੀਟਿੰਗ ਲਾਵਾਂਗੇ, ਮੀਟਿੰਗ ਫੈਸਲਾ ਕਰਾਂਗੇ। ਤੂੰ ਉੱਥੇ ਹੀ ਕਹਿੰਦਾ ਦੋ ਟੁੱਕ ਜਵਾਬ ਦਿਓ। ਇਸ ਕਰਕੇ ਪਤਾ ਹੈ ਫਿਰ ਤੁਹਾਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐਂ ਬੋਲ ਗਿਆ। ਇਹ ਭਰਾਵੋ ਐਨੀ ਕੁ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ ਵਿਛੋੜਾ ਕਰਕੇ ਮੀਟਿੰਗ ਚੋਂ ਵਾਕਆਊਟ ਕਰਕੇ ਕਿਉਂ ਗਿਆ। ਇਹ ਇੱਕ ਵਰਤਾਂਤ ਹੈ, ਇਹਦਾ ਇੱਕ ਪਿਛੋਕੜ ਹੈ, ਇਹ ਇਕੱਲਾ ਨਹੀਂ। ਮੁੱਖ ਮੰਤਰੀ ਵੀ ਬੋਲਿਆ, ਇੱਕ ਪੱਤਰਕਾਰ ਬੋਲਿਆ, ਨਦੀਪ ਬਿੱਟੂ ਬੋਲਿਆ। ਇਹ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ। ਇਹ ਸੜਕਾਂ ਤੇ ਬਹਿ ਜਾਂਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਸਰਕਾਰ ਚਲਾਉਂਦੇ ਨੇ, ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ, ਰਾਜ ਕਰਨ ਵਾਲੀਆਂ ਪਾਰਟੀਆਂ।
ਬੀਜੇਪੀ ਸਰਕਾਰ ਨੂੰ ਰੜਕ ਰਹੀ ਹੈ। ਨਵਦੀਪ ਦਾ ਬਿਆਨ ਪੜ੍ਹਿਆ? ਕਹਿੰਦਾ ਦੋ ਹਜ਼ਾਰ ਸਤਾਈ ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਤੂੰ ਡਿਬਰੂਗੜ੍ਹ ਨਾ, ਸਾਨੂੰ ਜਰਮਨੀ ਦੀ ਜੇਲ੍ਹ 'ਚ ਭੇਜ ਦੀਂ। ਤੇਰੇ ਵਰਗੇ ਬਥੇਰੇ ਆਏ ਇੱਥੇ ਪਹਿਲਾਂ। ਡਰਦੇ ਆ ਯਾਰ ਅਸੀਂ ਐ ਜੇਲ੍ਹਾਂ ਤੋਂ ਡਰ ਕੇ? ਸਾਨੂੰ ਨਹੀਂ ਪਤਾ ਵੀ ਤੁਸੀਂ ਸਰਕਾਰ ਵਾਲੇ ਹੋ? ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਹੈ? ਤੇਰੇ ਤੋਂ ਗਏ ਤੋਂ ਕਹੇ ਤੋਂ ਗਈਆਂ ਹੋਣਗੀਆਂ। ਇੱਕ ਬੰਦੇ ਨੂੰ ਫੜਨਾ ਹੈ, ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ ਪੰਜਾਹ ਗੱਡੀਆਂ, ਜੇ ਕਾਰਾਂ ਛੋਟੀਆਂ ਦੀ ਗਿਣਤੀ ਹੋਵੇ ਤਾਂ ਸੌ ਦਾ ਕਾਫਲਾ। ਫੜ ਲੈ, ਕਰਦੇ ਬੰਦ ਜੇਲ੍ਹਾਂ 'ਚ। ਪਹਿਲੀ ਵਾਰ ਨਹੀਂ ਹੈ ਇਹ, ਇਤਿਹਾਸ ਹੈ ਪੰਜਾਬ ਦਾ ਬਹੁਤ ਲੰਮਾ। ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ। ਪੁੱਛ ਲੈ ਮਾੜਾ ਮੋਟਾ ਕਿਸੇ ਤੋਂ। ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਹੈ। ਜਿਹੜਾ ਪੱਤਰਕਾਰ, ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ ਸੌ ਦੇ ਲਗਭਗ ਕਿਸਾਨ ਜਥੇਬੰਦੀਆਂ ਬਣ ਗਈਆਂ, ਗੈਂਗਸਟਰ ਕਹਿ ਕੇ ਗਿਆ ਤੁਹਾਨੂੰ ਉਹ, ਅਫਗਾਨਿਸਤਾਨ ਦੇ ਤਾਲਿਬਾਨ ਨੂੰ ਕਹਿ ਕੇ ਗਿਆ, ਤਾਲਿਬਾਨ ਨੂੰ ਨਹੀਂ।